ਕਲ ਰੈਸਟੋਰੀ ਸੀ ਹਾਂਜੀ ਕੀ ਕੁਝ ਮਿਲਿਆ ਇੰਨਾ ਤੋਂ 17.75 ਮਿਲੀਗ੍ਰਾਮ ਚੁੱਟਾ ਮਿਲਿਆ ਸੀ ਅੱਛਾ ਅੱਜ ਕੋਰਟ ਤੇ ਪੇਸ਼ ਕੀਤਾ ਤੇ ਜੱਜ ਸਾਹਿਬ ਦੇ ਤਿੰਨ ਦਿਨ ਦੀ ਕੁਫਰਮਾਨੀ ਮੰਗ ਕੀਤੀ ਇੱਕ ਦਿਨ ਦਾ ਕੁਫਰਮਾਨ ਮਿਲਿਆ ਸਾਨੂੰ ਜਿਹੜੇ ਇਸ ਇੰਨੀ ਕੁਆਂਟੀਟੀ ਵਾਲੇ ਪਹਿਲਾਂ ਪੁਲਿਸ ਤੋਂ ਤੋੜ ਚ ਪੇਸ਼ ਕਰਦੀ ਹੈ ਹਾਂਜੀ ਉਹਨਾਂ ਨੂੰ ਵੀ ਇੰਨਾ ਹੀ ਰਿਮਾਂਡ ਮਿਲਦਾ ਜਾਂ ਵੱਧ ਮਿਲਦਾ ਹੈ ਨਹੀਂ ਜੱਜ ਸਾਹਿਬ ਦੀ ਨਿਰਪਰ ਕਰਦਾ ਹੈ ਚਲ ਇਹ ਰਾਸਤ ਕੀ ਕੋਲੋਂ ਕੀ ਪਰੋਸ਼ਨ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਇਹ ਤਿੰਨ ਦਿਨ ਦਾ ਲਿਖਿਆ ਸੀ ਉਨ ਕਿੰਨੇ ਦਿਨਾਂ ਦਾ ਦਿੱਤਾ? 10 ਦਿਨਾਂ ਦਾ। ਅੱਛਾ ਇਹ ਕਿੱਥੋਂ ਅરેਸਟ ਕੀਤਾ ਕੀਤਾ ਸੀਦਾ ਇਹਨੂੰ? ਇਹ ਆਪਣਾ ਲਾਲਲੀਪੀ ਚੌਂਕ ਕੋਲੋਂ ਜਿਹਦਾ ਬਾਦਰ ਫਲਾਈਓਵਰ ਦੇ ਕੱਟ ਚੁੱਕ। ਕੌਣ-ਕੌਣ ਸੀਗਾ ਨਾਲੇ ਦੇ? ਇਕੱਲੀ ਸੀਗੀ ਉਹ। ਅੱਛਾ ਤਾਂ ਕੀ ਰਿਕਵਰ ਹੋਇਆ ਜੀ ਤੁਹਾਡੀ ਪੁੱਛ ਕੇ ਕੀ ਸਾਹਮਣੇ ਆਇਆ? 17.5 18 ਗ੍ਰਾਮ ਚਿੱਟਾ ਬਰਾਮਦ ਹੋਇਆ ਤਾਂ। ਨਹੀਂ 24 ਘੰਟੇ ਤੋਂ ਉੱਤੇ ਸਮਾਂ ਹੋ ਗਿਆ। ਕਾਰਨ ਕੀ ਆ? ਐਡਸ ਰੱਖਿਆ ਪ੍ਰਬੰਧ ਕਿਉਂ ਕੀਤੇ ਗਏ ਆ? ਅਸੀਂ ਤਾਂ ਕੋਈ ਸੁਰੱਖਿਆ ਪ੍ਰਬੰਧ ਨਹੀਂ ਕੀਤੇ। ਸਦਾ ਨਾਰਮਲ ਆਇਆ ਤੁਹਾਡੇ ਮੈਡੀਕਲ ਦੇ। ਘਟ ਹੋਇਆ ਅੱਛਾ ਜਦੋਂ ਫੜਿਆ ਸੀਗਾ ਤੁਸੀਂ ਇਹ ਵਰਦੀ ਪਾ ਰੱਖੀ ਸੀ ਇਹ ਬਗੈਰ ਵਿਦਾਊਟ ਵਰਦੀ ਚ ਸੀ ਵਰਦੀ ਪਾਈ ਸੀ ਜੀ ਨਾਟ ਵਰਦੀ ਮਨਜੀਤ ਜੀ ਹੁਣ ਤੱਕ ਪੁੱਛ ਕੇ ਛੱਡ ਲੇਡੀਜ਼ ਨੇ ਅੱਗੇ ਬੋਲ ਸੀ ਮਨਜੀਤ ਜੀ ਹੁਣ ਤੱਕ ਪੁੱਛ ਕੇ ਚ ਕੀ ਆਇਆ ਕੱਲ ਦੀ ਫੜੀ ਉਹ ਤੁਹਾਨੂੰ ਕੁਝ ਤੁਹਾਨੂੰ ਕਵਰ ਕਰਦੇ ਹਾਂ ਰਮਾਨ ਤੋਂ ਕਿਥੋਂ ਲੈ ਕੇ ਆਏ ਸੀ ਗਾਹ ਕਿਉਂ ਵੇਚਣਾ ਸੀ ਸਰ ਬੈਠੀ ਸੀ ਜਾਂ ਖਾਂਦੀ ਪਿੰਦੀ ਦੀ ਕੋਦ ਨਹੀਂ ਨੈਗੇਟਿਵ ਆਇਆ ਨਹੀਂ ਵੇਚੂ ਰਹੀ ਸੀ ਕੋਈ ਟੈਸਟ ਹਮ ਬਲੈਸ ਇਹ ਕਿਥੋਂ ਲੈ ਕੇ ਆਇਸ ਕੁਝ ਦੱਸਿਆ ਨਾ ਇਹ ਤਾਂ ਪਤਾ ਕਰਨਾ ਚਾਹੁੰਦਾ ਰਮਾਨ ਦਾ ਭਾਈ ਤਾਂ ਕੁਝ ਨਹੀਂ ਮੰਨਿਆ ਜੀ ਹਜੇ ਡਾਕਟਰ ਨੇ ਨਾਮ ਕੀ ਹੈ ਅਮਨਦੀਪ ਕਿੱਥੇ ਪੋਰਟ ਕੀ ਸੀ ਨਾ ਕਿੱਥੇ ਸੀ ਜੀ ਇਹ ਡਿਸਟ੍ਰਿਕਟ ਮਾਨਸਾ ਦਾ ਨੰਬਰ ਆ ਵੀ ਤੇ ਹਟਾ ਆਰ ਜੀ ਰਜਿਸਟ੍ਰੇਸ਼ਨ ਆਪਣੇ ਵਹਣ ਦੇ ਸੀ ਗੱਡੀ ਪ੍ਰਾਪਰਟੀ ਵਗੈਰਾ ਦੇਖਾ ਜੀ ਜਿਸੀ ਦੇ ਸਮਸਾਲੇ ਤੇ ਘੁੰਮ ਜੋ ਦੇਖਾਂਗੇ ਜੀ ਅੱਗੇ ਰਮਾਂਡ ਤੋਂ ਬਾਅਦ ਜੀ ਸਿੰਘ ਹਸਨ ਦਾ ਗੱਡੀ ਇਹਨਾਂ ਦੇ ਆਪ ਦੇ ਨਾਂ ਤੇ ਕਿਸੇ ਹੋਰ ਗੱਡੀ ਇਹਨਾਂ ਦੇ ਐਫੀਡੇਵਿਟ ਉਟਾ ਦੇ ਇਹਨਾਂ ਦੇ ਨਾਂ ਤੇ ਹਜੇ ਅੱਛਾ ਉਹ ਵੀਰੀਫਾਈ ਕਰ ਲਿਆ ਠੀਕ ਹੈ ਐਫੀਡੇਵਿਟ ਉੱਟੇਗਾ ਕਿਹਦੇ ਨਾਂ ਤੇ ਹੈ ਗੱਡੀ ਐਫੀਡੇਵਿਟ ਕਿਹਦੇ ਨਾਂ ਤੇ ਨਾ ਆਪਣੇ ਅਮਨਦੀਪ ਕੋਲ ਕੀ ਡਿਪਾਰਟਮੈਂਟ ਨੂੰ ਪਤਾ ਸੀ ਵੀ ਇਹਨਾਂ ਨੇ ਗੱਡੀ ਲਈ ਕਿਉਂਕਿ ਪੁਲਿਸ ਡਿਪਾਰਟਮੈਂ ਠੀਕ ਹੈ ਘਰੇ ਵੀ ਦਿੱਤੀ ਗਿਆ ਪਰ ਇਹਦੇ ਬਵਾ ਦੇਖਾਂਗੇ ਹੋਰ ਵੀ ਗੱਡੀ ਬਰਾਮਦ ਹੋਈ ਹੈ ਨਹੀਂ ਕੋਈ ਗੱਡੀ ਬਰਾਮਦ ਬਿੱਲਾ ਵਾਲੇ ਦੀ ਗੱਡੀ ਠੀਕ ਹੈ ਹੁਣ ਕਿੰਨੇ ਦਿਨਾਂ ਦਾ ਰਿਮਾਂਡ ਦਿੱਤਾ ਗਿਆ ਜੀ ਟੱਕਰਦੰਗੀ ਠੀਕ ਹੈ